ਲੋ ਜੀ, ਲੈਂਡਿੰਗ ਹੋਣ ਦੀ ਤਿਆਰੀ ਆ ਬਸ। ਆ ਜਿਹੜਾ ਤੁਸੀਂ ਦੇਖ ਰਹੇ ਹੋ ਸਪੇਨ ਦਾ ਸ਼ਹਿਰ ਥੱਲੇ ਬਾਰਸਲੋਨਾ ਦਿਖ ਰਿਹਾ। ਸਵਾਗਤ ਆ ਜੀ ਤੁਹਾਡਾ ਦੂਜੀ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖ ਸਕਦੇ ਹੋ ਤੁਸੀਂ ਵੀ ਆਪਾਂ ਸਪੇਨ ਆਏ ਹੋਏ ਆ। ਆਪਣਾ ਜਿਹੜਾ ਇਹ ਟ੍ਰਿਪ ਆ, 4 ਦਿਨ ਦਾ ਟ੍ਰਿਪ ਆ ਆਪਣਾ। ਬਸ ਹੁਣ ਆਪਣੀ ਲੈਂਡਿੰਗ ਹੋ ਰਹੀ ਆ। 1 ਘੰਟਾ 40 ਮਿੰਟ ਦੀ ਫਲਾਈਟ ਸੀਗੀ, ਵਧੀਆ ਰਹੀ ਆ। ਇੱਕ ਵਾਰੀ ਤਾਂ ਆਏ ਹੋਗੇ ਤਾਂ ਟੇਢਾ ਜਿਹਾ ਬੜਾ ਝਟਕਾ ਜਿਹਾ ਪਿਆ ਇੱਕ ਵਾਰੀ। ਲਓ ਜੀ, ਸਪੇਨ ਦੇ ਵਿੱਚ ਆਪਣੀ ਐਂਟਰੀ ਹੋ ਚੁੱਕੀ ਆ, ਲੈਂਡ ਹੋ ਚੁੱਕਿਆ ਜਹਾਜ਼ ਆਪਣਾ। ਲਓ ਵੀ, ਸਵਾਰੀਆਂ ਦੇ ਉਤਰੇ ਦੇ ਬਾਅਦ ਚੱਲਦੇ ਆ ਆਪਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Overhead lockers, as items during landing may have become dislodged, fall out, causing injuries. If you're smoking, please refrain. On behalf of Ryanair.
ਪਹਿਲਾਂ ਮੀਂਹ ਦੱਸਿਆ ਹੋਇਆ ਸੀਗਾ, ਪਰ ਮੌਸਮ ਸਾਫ਼ ਹੀ ਆ ਹਜੇ ਹੈ, ਬੱਦਲਬਾਈ, ਜਾਣੀ ਮੀਂਹ ਪਿਆ ਹੋਇਆ ਨਹੀਂ ਹੈਗਾ। ਚਲੋ ਇਦਾਂ ਹੀ ਰਹੇ, ਜੇ ਮੀਂਹ ਆ ਗਿਆ ਫਿਰ ਘੁੰਮ ਘੰਮ ਵੀ ਨਹੀਂ ਹੁੰਦਾ। ਇਹ ਤਾਂ ਸੌਂ ਕੇ ਹੀ ਆਏ ਆ। ਲਓ ਜੀ, ਐਂਟਰੀ ਹੋ ਗਈ ਬਾਹਰ ਆਪਣੀ ਹੁਣ। ਲਓ ਜੀ, ਬਾਰਸਲੋਨਾ ਏਅਰਪੋਰਟ ਤੇ ਪਹੁੰਚ ਗਏ। ਲਓ ਜੀ, ਫਿਰ ਬਹਿ ਕੇ ਦੇਖੀਏ ਹੁਣ ਪਹਿਲਾਂ। ਲਓ ਜੀ, ਬਹਿ ਕੇ ਪਹੁੰਚ ਗਏ। ਅਸੀਂ ਬਾਅਦ ਚੋਂ ਆਏ ਆ, ਬਹਿ ਕੇ ਪਹਿਲਾਂ ਆ ਗਏ ਸਾਡੇ। ਲਓ ਜੀ, ਚਲੋ ਹੁਣ ਦੇਖੀਏ ਆਪਾਂ ਬਾਹਰ ਚੱਲੀਏ ਹਨਾ, ਹੋਟਲ ਦਾ ਦੇਖੀਏ ਹਿਸਾਬ ਕਿਤਾਬ। ਲਓ ਜੀ, ਪਰੌਂਠੇ ਚੱਲ ਪਏ ਹੁਣ, ਖਾ ਪੀ ਕੇ ਨਿਕਲਦੇ ਆ ਬਾਹਰ। ਲੱਗ ਗਏ ਬੰਦੇ ਪਰੌਂਠੇ ਖਾਣ। ਘਰ ਤੇ ਮੰਮੀ ਨੇ ਦੇ ਦਿੱਤੇ ਪਰੌਂਠੇ, ਹੁਣ ਖਾ ਪੀ ਕੇ ਫੇਰ ਨਿਕਲਦੇ ਆ ਬਾਹਰ। ਜਵਾਨ ਤਾਂ ਲੱਗ ਗਏ ਖਾਣ ਹੈਂ।
ਚਲੋ ਫਿਰ, ਕਿਉਂਕਿ ਸਵੇਰ ਦਾ ਟਾਈਮ ਆ, ਕਾਫੇ ਕੁਫੇ ਪੀ ਕੇ, ਕੌਫੀ ਕੁਫੀ ਪੀ ਕੇ ਫੇਰ ਬਾਹਰ ਦਾ ਤੁਹਾਨੂੰ ਰੰਗ ਢੰਗ ਦਿਖਾਉਂਦੇ ਆ। ਲੋ ਜੀ, ਏਅਰਪੋਰਟ ਤੋਂ ਪੱਖੇ ਦੇਖੋ ਆਪਣੇ, ਸਟਾਲਿਆਂ ਵਾਲੇ ਨਾਲ ਦੇ ਪੱਖੇ ਲੱਗੇ ਹੋਏ। ਏਅਰਪੋਰਟ ਹੈਗਾ ਇਦਾਂ ਦਾ। ਬਾਕੀ ਸਾਡੀ ਐਂਟਰੀ ਹੈਗੀ ਆ ਹਜੇ ਹੋਟਲ ਦੀ 2 ਵਜੇ ਦੀ। ਹੁਣ ਸੋਚਿਆ ਅਸੀਂ ਇੱਥੇ ਹੀ ਕੱਟ ਲੈਂਦੇ ਆ ਟਾਈਮ, ਜਿਹੜੇ 2-2.5 ਘੰਟੇ ਆ, ਫਿਰ ਟੈਕਸੀ ਲੈ ਕੇ ਜਾਵਾਂਗੇ। ਮੀਂਹ ਪੈ ਰਿਹਾ ਬਾਹਰ। ਲੋ ਜੀ, ਬਾਹਰ ਦਾ ਹੈਗਾ ਵਿਊ, ਮਾਹੌਲ ਇਦਾਂ ਦਾ, ਰੰਗ ਢੰਗ। ਆਹ ਦੇਖੋ, ਮੀਂਹ ਪੈ ਰਿਹਾ। ਆ ਇਦਾਂ ਦੀਆਂ ਟੈਕਸੀਆਂ ਉਰੇ ਸਪੇਨ 'ਚ, ਦੇਖ ਲਓ। ਪੋਸਟ, ਜੇ ਚਿੱਠੀ ਚੁੱਠੀ ਪਾਉਣੀ ਆ, ਆਹ ਹੈ ਸਪੇਨ ਦਾ। ਜਿੱਥੇ ਬੈਗ ਜਮ੍ਹਾਂ ਕਰਾਉਣੇ ਆ ਤੁਸੀਂ, ਏਅਰਪੋਰਟ ਉੱਪਰ ਬੈਗ ਵੀ ਆਪਣੇ ਜਮ੍ਹਾਂ ਕਰਾ ਸਕਦੇ ਆ। ਬੈਗ ਜਮ੍ਹਾਂ ਕਰਾ ਕੇ ਤੁਸੀਂ ਕਹਿੰਦੇ ਆ ਵੀ ਹੋਟਲ 'ਚ ਨਹੀਂ ਜਾਣਾ, ਤਾਂ 1 ਘੰਟੇ ਦੇ, 2 ਘੰਟਿਆਂ ਦੇ 10 ਯੂਰੋ, 24 ਘੰਟਿਆਂ ਦੇ 17 ਯੂਰੋ। ਇਦਾਂ ਤੁਸੀਂ ਜਮ੍ਹਾਂ ਕਰਾ ਕੇ ਇੱਥੇ ਬੈਗ ਤਾਂ ਆਪਣਾ ਪਹਿਲਾਂ ਹੀ ਉਰੇ ਤੇ ਘੁੰਮਣ ਨਿਕਲ ਜਾ ਸਕਦੇ ਆ। ਵੀ ਜੇ ਤੁਸੀਂ ਕਹਿੰਦੇ ਆ ਵੀ ਅਸੀਂ ਪਹਿਲਾਂ ਘੁੰਮਣਾ, ਹੋਟਲ 'ਚ ਨਹੀਂ ਜਾਣਾ। ਇਦਾਂ ਗੱਲਾਂ ਦਾ ਪਤਾ ਲੱਗੀ ਜਾਂਦਾ ਨਾ। ਏਅਰਪੋਰਟ ਤੇ ਉਰੇ ਪਾਣੀ ਦੀ ਬੋਤਲ ਹੈਗੀ ਆ, ਜੇ ਆਪਾਂ ਨੇ ਲੈਣੀ ਆ 200 ml ਦੀ, ਤਾਂ ਉਹੀ 3 ਯੂਰੋ ਦੀ ਆ ਦੋ ਬੋਤਲਾਂ। ਮਤਲਬ 4, 4.5 ਯੂਰੋ ਦਾ ਅੱਧਾ ਲੀਟਰ ਪੈ ਰਿਹਾ ਪਾਣੀ। ਹਰੇਕ ਏਅਰਪੋਰਟ ਤੇ ਜਾਣੀ ਮਹਿੰਗਾਈ ਹੁੰਦੀ ਓ ਆ। ਦੇਖੋ ਜੀ, ਆਹ ਸਟੇਸ਼ਨ ਸਪੇਨ ਦਾ ਇਦਾਂ ਦਾ, ਲਾਗ ਇੰਟਰਨੈਸ਼ਨਲ ਏਅਰਪੋਰਟ ਆ। ਆਹ ਜਿਹੜਾ ਉਰੇ ਸਟੇਸ਼ਨ ਆ, ਇੱਥੇ ਟ੍ਰੇਨ ਰੁਕਣੀ ਆ ਜਿਹਦੇ 'ਚ ਹੁਣ ਆਪਾਂ ਨੇ ਜਾਣਾ। ਸਾਫ ਸਫਾਈ ਦੇ ਮਾਮਲੇ 'ਚ ਤਾਂ ਮੈਨੂੰ ਠੀਕ ਠਾਕ ਹੀ ਲੱਗ ਰਿਹਾ, ਕਿਉਂਕਿ ਇਟਲੀ ਦੇ ਸਟੇਸ਼ਨਾਂ ਦਾ ਫਰਕ ਆ, ਇਹਨਾਂ ਇੱਥੇ ਨਾਲੋਂ ਥੋੜੀ ਸਾਫ ਸਫਾਈ ਜ਼ਿਆਦਾ। ਲਓ ਜੀ, ਆ ਗਈ ਟ੍ਰੇਨ, ਆ ਗਈ।
ਏਕਮ, ਹੱਥ ਫੜ।
ਲਓ ਫਿਰ ਟ੍ਰੇਨਾਂ ਦਿਖਾ ਦਿੰਦੇ ਤੁਹਾਨੂੰ, ਇਦਾਂ ਦੀਆਂ ਟ੍ਰੇਨਾਂ। ਲਓ, ਕਿੱਥੇ ਤੇ ਚੜ੍ਹੇ ਆਪਾਂ? ਤੇ ਬਾਰਸਲੋਨਾ ਸੈਂਟਸ ਉਤਰਨਾ ਆਪਾਂ ਨੇ, ਹਨਾ, ਇੱਥੇ ਉਤਰ ਜਾਣਾ। ਸਾਰੀ ਆਪਣੀ ਹੈਗੀ ਆ 20 ਮਿੰਟ ਦੀ ਸਫ਼ਰ, 20 ਮਿੰਟ ਦਾ ਸਫ਼ਰ ਆ। ਇੱਥੇ ਖੜੇ ਆ ਹੁਣ ਆਪਾਂ ਸੰਟ ਚਲੋਨੀ।
ਲੋ ਜੀ, ਇੱਥੇ ਉਤਰ ਜਾਣਾ ਹੁਣ ਆਪਾਂ ਨੇ, ਵਰਨਾ ਸੰਟਸ। ਲੋ ਜੀ, ਬਾਰਸਲੋਨਾ ਸੰਟ ਉਤਰ ਗਏ ਆਪਾਂ। ਇਹਦੀ ਫੁੱਲ ਫਾਰਮ ਹੈਗੀ ਆ ਬਾਰਸਲੋਨਾ। ਇੱਥੇ ਖੜੇ ਆ ਹੁਣ ਆਪਾਂ, ਇੱਥੇ ਉਤਰ ਜਾਣਾ ਹਨਾ, ਇੱਥੇ ਉਤਰ ਜਾਣਾ। ਮੈਂ ਕਹਿੰਦਾ ਆ ਗਈ ਹੈ ਨਾ ਆਪਣੇ ਵਾਲੀ, ਇੱਧਰ ਵਾਲੀ ਉਹ ਮੈਟਰੋ ਜਾਣਾ ਬਸ ਹੁਣ। L2 ਪਰ ਉਤਰ ਜਾਣਾ, ਸਹੀ ਆ। ਉਹ ਬਲਨ ਵੱਜਣ ਲੱਗ ਗਈ ਹੈ ਨਾ।
Pròxima estació.
Entensa.
ਲੋ ਜੀ, ਪਹੁੰਚ ਗਏ ਹੁਣ। ਇੱਥੇ ਤੇ ਜਾਣਾ ਆਪਾਂ ਨੇ ਹੋਟਲ 'ਚ ਜਾਂ ਮਾਰਕੀਟ ਦੇਖਦੇ ਹਾਂ, ਹਜੇ 1 ਘੰਟਾ ਹੈਗਾ। ਉਰੇ ਨਾ ਹੈਲੋ ਨੂੰ ਹੋਲਾ ਕਹਿੰਦੇ ਆ, ਹੋਲਾ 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 ਕਹਿੰਦੇ ਆ ਹੈਲੋ ਨੂੰ। ਹੈਂ? ਆ ਥੱਲੇ ਮੈਟਰੋ ਚੋਂ ਨਿਕਲਦੀ ਸਾਰੇ ਸਗਰਾਤਾ ਫਮੀਲੀਆ ਆ ਜਾਂਦਾ ਜਿਹੜਾ ਪਿਆਸਾ। ਤੇ ਬਾਹਰ ਦਾ ਇਦਾਂ ਦਾ ਰੰਗ ਢੰਗ, ਮੌਸਮ। ਉਹ ਸਾਹਮਣੇ ਮੈਕਡੋਨਲਡ ਆ ਗਿਆ, ਉਹ ਮੈਕਡੋਨਲਡ ਆ ਗਿਆ ਉਧਰ। ਲੋ ਜੀ, ਮਾਰਕੀਟ ਆ ਗਈ ਹੁਣ ਖਾਣੇ ਦਾਣੇ ਵਾਲੀ, ਲਿਡਲ। ਇੱਧਰ ਨੂੰ ਤੁਹਾਨੂੰ ਖਾਣੇ ਦਾਣੇ ਦੇ ਪ੍ਰਾਈਸ ਦੱਸ ਦਿੰਦੇ ਆ ਇੱਥੇ। ਲਿਡਲ ਦਾ ਕਿਆ ਹਿਸਾਬ ਕਿਤਾਬ ਆ, ਆਪਣੇ ਵਾਂਗਣਾ ਹੀ ਆ। ਬਾਕੀ ਇੰਡੀਆ ਵਾਲੇ ਤੁਸੀਂ ਦੇਖ ਲਿਓ ਖਾਣੇ ਦਾਣੇ ਦਾ ਪ੍ਰਾਈਸ ਕਿੱਦਾਂ ਸਪੇਨ ਦੇ ਵਿੱਚ। ਹੁਣ ਲੈਂਦੇ ਆ ਉਰੇ ਤੇ ਸਮਾਨ। ਆਪਣਾ ਜਿਹੜਾ ਅਪਾਰਟਮੈਂਟ ਆ ਜਿਵੇਂ, ਉਹ ਹੁਣ 2:30-3 ਕੁ ਵਜੇ ਆਪਾਂ ਨੂੰ ਮਿਲ ਜਣੀ ਚਾਬੀ। ਤੇ ਹੁਣ ਖਾਣਾ ਦਾਣਾ ਲੈ ਲੈਣਾ ਆਪਾਂ ਨੇ। ਖਾਣੇ ਦਾਣੇ ਦਾ ਬਣਾਉਣ ਦਾ ਰਸੋਈ ਰਸੂਈ ਹੈਗੀ ਆਪਣੀ ਉੱਥੇ, ਉੱਥੇ ਬਣਾਵਾਂਗੇ, ਚਾਰ ਪੈਸੇ ਬਚਣਗੇ ਹੀ।
ਮੈਂ ਕਹਿੰਦਾ ਪਹਿਲਾਂ ਦੇਖ
17 17 ਸੈਂਟ ਦੇ
ਮੈਂ ਕਹਿੰਦਾ ਪਹਿਲਾਂ ਦੇਖ ਲਓ ਯਾਰ, ਇੰਨਾ ਸਮਾਨ ਪਿਆ।
ਗੋਸ਼
ਕੁਕੀਜ਼ ਪਏ ਹੈ ਵੀ।
ਕੁਕੀਜ਼।
ਹੈ ਆਪਣੇ ਹੁੰਦੇ ਨੇ ਸੂਜੀ ਦਾ।
ਲੋ ਜੀ, ਸਪੇਨ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕੋਕੇ ਕੋਲੇ, ਫੈਂਟੇ, ਇਹ ਕਿਵੇਂ ਆ ਇਹਨਾਂ ਦਾ ਪ੍ਰਾਈਸ। ਇਹਨਾਂ ਦਾ ਪ੍ਰਾਈਸ ਕੋਲਾ ਜ਼ੀਰੋ ਹੈਗਾ, ਦੋ ਬੋਤਲਾਂ 3.70 ਦੀਆਂ। ਅੰਡੇ 12 ਅੰਡੇ 2.60 ਦੇ। 2.60 ਨੂੰ ਕਨਵਰਟ ਕਰ ਲਿਓ, ਸਮਝ ਲਓ ਜਿਵੇਂ ਉਹੀ ਆਪਣੇ 1 ਯੂਰੋ ਸਮਝ ਲਓ 90 93 ਰੁਪਏ ਚੱਲਦਾ। ਉਹੀ 250 ਦੀ ਟਰੇ ਆਹ ਹੋ ਗਈ 12 ਅੰਡੇ। ਇੰਡੀਆ ਨਾਲੋਂ ਤਾਂ ਥੋੜਾ ਜਿਹਾ ਕੋਸਟਲੀ ਹੋ ਜਾਂਦਾ ਕੰਮ।
24 ਆਂਡੇ ਹੈਗੇ ਆ 3.99 ਦੇ। ਆਹ ਸਹੀ ਆ। ਲਓ ਜੀ, ਠੀਕ ਆ ਜਾਣੀ ਸਾਰਾ। ਤੇ ਹੁਣ ਤੁਹਾਨੂੰ ਮਿਲਦੇ ਆ ਆਪਣੇ ਅਪਾਰਟਮੈਂਟ ਦੇ ਵਿੱਚ ਜਾ ਕੇ। ਚਲੀਏ ਫਿਰ ਹੁਣ ਲੈ ਲੂ ਕੇ ਸਮਾਨ। ਲਓ ਜੀ, ਪਹੁੰਚ ਗਏ ਆਪਾਂ, ਚਾਬੀ ਮਿਲ ਗਈ ਦੀ। ਤੇ ਆਇਓ ਜੀ ਫਿਰ ਮਾਰ ਦੋ ਐਂਟਰੀ, ਨਾਲੇ ਦਿਖਾ ਦਈਏ ਇੱਕ ਵਾਰੀ ਆਪਣਾ ਕਿੱਦਾਂ ਦਾ ਘਰ।
ਵਾਓ।
ਪਹਿਲਾਂ ਹੁਣ ਸ਼ੁਰੂ ਕਰੀਏ ਇੱਧਰ ਤੇ ਦੇਖਦੇ ਆ ਨਾ।
ਬਾਥਰੂਮ ਨੇ।
ਲਓ ਜੀ, ਆਹ ਹੋ ਗਿਆ ਸਾਲਾ। ਲਓ ਜੀ, ਦੇਖਿਓ ਤਾਂ ਘੁੰਮਿਓ, ਘੁੰਮ ਲਓ ਕਿੱਦਾਂ ਸਹੀ ਆ। ਹੈਂ, ਕਿਚਨ ਦੇਖ ਲਈ ਇੱਧਰ। ਲਓ ਜੀ, ਕਿਚਨ ਮਸ਼ੀਨ ਮਸ਼ੂਨ ਸਹੀ ਆ ਨਾ। ਫੋਰਨੋ ਫਰਿੱਜ ਖਾਲੀ ਆ, ਸਮਾਨ ਲਿਆਂਦਾ ਆਪਾਂ ਨੇ ਸਾਰਾ, ਬਸ ਟਿਕਾ ਦੇਣਾ। ਇੱਕ ਵਾਰੀ ਨਿਗਾਹ ਮਾਰ ਲਈਏ ਪੁੱਤ, ਚੱਲ ਉਧਰ ਦੇਖ ਲਓ ਸਾਰਾ, ਹਨਾ।
ਉਹ ਉਹ ਸਰਵਿਸ
ਬਾਹਰ ਤੇ ਇੱਥੇ ਤੇ ਵਿਊ ਕਿੱਦਾਂ ਦਾ
ਸਰ ਨੇ ਕਿਹੜਾ ਹੋਰ ਚੀਜ਼ ਬਣ ਗਈ।
ਹੈ? ਬੈੱਡ ਬਣਦਾ। ਹਾਂ ਹਾਂ। ਲਓ ਜੀ, ਬਾਹਰ ਤੇ ਇਦਾਂ ਦਾ ਵਿਊ ਆ ਇੱਥੇ ਟਾਕੀ ਚੋਂ। ਸਾਰੀਆਂ ਜਾਣੀ ਆਹ ਅਪਾਰਟਮੈਂਟਾਂ ਹੋਟਲ ਜਿਹੇ ਹੀ ਆ ਸਾਰੇ।
ਤਿੰਨ ਬਾਥਰੂਮ।
ਤਿੰਨ ਬਾਥਰੂਮ ਆ?
ਦੋ।
ਤਿੰਨ ਕਿ ਦੋ?
ਦੋ, ਇੱਕ ਇੱਧਰ ਆ। ਹਾਂ।
ਅੱਛਾ।
ਕੌਣ ਹੈਗੀ?
ਲਓ ਜੀ, ਲਿਓ ਆਨੰਦ ਹੁਣ 3-4 ਦਿਨ।
ਇੱਧਰ ਆਪਣਾ ਬੈਡਰੂਮ ਆ ਗਈ।
ਆ ਲਾਈਟ, ਲਾਈਟ ਵਾਲੇ ਇੱਧਰ, ਲਾਈਟ ਵਾਲੋ, ਲਾਈਟ ਵਾਲੋ। ਹਾਂ,
ਬੈਡਰੂਮ ਆ ਆਪਣਾ।
ਇਹ ਕਿਹਦਾ?
ਆ ਆਰਮੀ ਦਾ ਅੰਦੋਜ ਦਾ ਆ ਉਧਰ ਆਰਮੀ ਦਾ ਮੇਰਾ ਉਧਰ ਪਾਸੇ ਵਾਚ ਕਰਾਉਂਗੇ।
ਹੂੰ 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 ਚਲੋ ਉਧਰ ਦੇਖੀਏ ਹੁਣ ਕਿੱਦਾਂ ਦਾ। ਆ ਲਵਾਰੀਆਂ ਹੋ ਗਈਆਂ, ਆ ਲੋਕਰ ਵੀ ਆ। ਹੈ, ਲੈ ਚੱਕ, ਪੈਸੇ ਪੂਸੇ ਇਹ ਚ ਰੱਖ ਲੈਣੇ ਆ।
ਹਾਂ, ਲੋਕਰ
ਹਾਂ, ਖਾਲੀ ਖਾਲੀ ਹਨੇਰਾ ਬਣਾ ਦਾ।
ਇੱਧਰ
ਠੀਕ ਆ ਹਨਾ?
ਇੱਧਰ ਵੀ ਖਾਓ।
ਉਹ ਦਿਖਾਓ। ਇੱਧਰ ਸੇਮ ਹੈ ਦੋਨੋਂ ਪੂਰਾ। ਇੱਕ ਲੈਟ ਇੱਧਰ ਮਾਰੀਆਂ ਕਾਲੀਆਂ।
ਆ ਵੀ ਸੇਮ ਆ ਨਾ। ਖਾਲੀ ਬਸ ਇੱਕ ਵਾਰੀ ਨਿਗਾਹ ਜੀ ਮਾਰ ਲਓ, ਸਹੀ ਆ।
ਇੱਧਰ ਏਸੀ।
ਵਾਹ।
ਵਾਓ, ਆ ਬੈਡਰੂਮ ਕਿੰਨਾ ਸੋਹਣਾ ਹੈ।
ਲਓ ਜੀ, ਇੱਧਰ ਵੀ ਹੈਗੀ ਆ।
ਇੱਧਰ ਬਾਲਕਨੀ।
ਬਾਲਕੋਨੀ ਇੱਧਰ ਵੀ ਹੈਗੀ ਆ, ਜਿਵੇਂ ਉੱਧਰ ਦਿਖਾਈ ਦੀ। ਲਓ ਜੀ, ਇਦਾਂ ਦਾ ਆਪਣਾ 4 ਦਿਨ ਲਈ ਜਿਹੜਾ ਬੁੱਕ ਕੀਤਾ ਅਪਾਰਟਮੈਂਟ ਸਹੀ ਆ, ਇਹ ਸਹੀ ਪੈ ਜਾਂਦਾ। ਜਿਵੇਂ ਖਾਣਾ ਦਾਣਾ ਆਪਾਂ ਨੇ ਹੁਣ ਜਿਵੇਂ ਮਾਰਕੀਟ ਦੇ ਵਿੱਚੋਂ ਖਰੀਦ ਲਿਆ, ਫੋਰਨੋ ਹੈਗੀ ਆ ਇੱਥੇ, ਤੇ ਉਹਦੇ ਵਿੱਚ ਲਾਲੇ ਬੰਦੇ ਨੂੰ ਆਪਣੀ ਬਜਟ ਜੀ ਉਹ ਹਿਸਾਬ ਨਾਲ ਬੰਦਾ ਆਪਣੇ ਸੌਦੇ ਪੱਤੇ ਲੈ ਕੇ ਆਉਂਦਾ ਤੇ ਸਹੀ ਰਹਿੰਦਾ ਹੋਟਲ ਨਾਲੋਂ। ਹੋਟਲ 'ਚ ਵੀ ਆਏ ਆ ਵੀ ਬਾਹਰ ਖਾਣਾ ਪੀਣਾ ਪੈਂਦਾ, ਇਦਾਂ ਠੀਕ ਆ। ਇਦਾਂ ਅਪਾਰਟਮੈਂਟ ਲੈਣ 'ਚ ਫਾਇਦਾ ਵੀ 4 ਕੁ ਦਿਨ ਦੇ ਵਿੱਚ ਆਪਾਂ ਨੂੰ ਗੁਰਿੰਦਰ ਨਹੀਂ ਕਰਿਆ ਬੁੱਕ। ਕਿੰਨੇ 'ਚ ਪੈ ਗਿਆ ਗੁਰੀ ਆਪਾਂ ਨੂੰ ਇਹ? ਇਹ ਇਦਾਂ ਇਹ ਆਪਾਂ ਨੂੰ ਪੈ ਗਿਆ ਜੀ 1200 ਯੂਰੋ ਚ ਪੈ ਗਿਆ। ਜਿਵੇਂ 3 ਬੈੱਡਰੂਮ ਆ, 8 ਜਾਣੇ ਆ, 8 ਜਾਣੇ ਆ ਜਾਣੀ ਆਪਾਂ, ਸਹੀ ਪੈ ਜਾਂਦਾ ਇਹ। ਤੇ ਬਾਕੀ ਹੁਣ ਸਮਾਨ ਸਮੂਨ ਸੈੱਟ ਕਰ ਲਈਏ ਇੱਕ ਵਾਰੀ, ਮਾਰਕੀਟ ਚੋਂ ਲਿਆਂਦਾ ਦਾ ਸਮਾਨ, ਤੇ ਫਿਰ ਤੁਹਾਨੂੰ ਘੁਮਾਉਂਦੇ ਆ ਹੁਣ ਸਪੇਨ। ਬਾਕੀ ਹੋਰ ਆਲੇ ਦੁਆਲੇ ਘੁੰਮਦੇ ਆ।